ਦੇਖੋ, ਅੱਜ ਬੜੀ ਮੇਰੇ ਵਾਸਤੇ ਖੁਸ਼ੀ ਦਾ ਇਹ ਦਿਨ ਵਾ ਕਿ ਮੈਨੂੰ ਲੰਬੀ ਸਿਆਸਤ ਤੋਂ ਬਾਅਦ ਅੱਜ ਪਾਰਲੀਮੈਂਟ ਦੀ ਨਾਮਜ਼ਦਗੀ ਦਾ ਮੌਕਾ ਮਿਲਿਆ ਔਰ ਜੋ ਮੈਂ ਮਹਿਸੂਸ ਕਰ ਰਿਹਾ ਕਿ ਅੱਜ ਦੇਸ਼ ਦੀ ਜਿਹੜੀ ਨਵੀਂ ਸਰਕਾਰ ਲੋਕ ਚੁਣਨਾ ਚਾਹੁੰਦੇ ਆ, ਉਹ ਬੜੇ ਮਸਲੇ ਨੇ ਦੇਸ਼ ਦੇ ਅੰਦਰ ਜਿਨ੍ਹਾਂ ਦਾ ਮੌਜੂਦਾ ਸਰਕਾਰਾਂ ਹੱਲ ਨਹੀਂ ਕਰ ਸਕੀਆਂ। ਪੰਜਾਬ ਦੇ ਬੜੇ ਮਸਲੇ ਨੇ, ਉਹਨਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਵਿਚਰਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਜਿਹੜੀ ਪੰਜਾਬ ਦੀ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਪਹਿਲਾਂ ਤੋਂ ਪੰਜਾਬ ਲਈ ਕੀਤੇ ਹੋਏ ਕਾਰਜ ਵਾ ਜਾਂ ਪੰਜਾਬ ਲਈ ਵਫਾਦਾਰੀ ਆ ਜਾਂ ਜਿਹੜੀ ਅਸੀਂ ਬਾਕੀ ਪਾਰਟੀਆਂ ਜੋ ਅੱਜ ਧੱਕੇ ਕਰ ਰਹੀਆਂ, ਇਨਸਾਫ ਨਹੀਂ ਮਿਲ ਰਿਹਾ, ਲਾਅ ਐਂਡ ਆਰਡਰ ਹੈ ਕੋਈ ਨਹੀਂ ਔਰ ਸੈਂਟਰ ਗੌਰਮੈਂਟ ਕਿਤੇ ਨਾ ਕਿਤੇ ਪੰਜਾਬ ਦੀ ਸਾਡੇ ਧਾਰਮਿਕ ਮਸਲਿਆਂ ਵਿੱਚ ਦਖਲਅੰਦਾਜ਼ੀਆਂ, ਜਿਹੜੇ ਹੋਰ ਸਾਡੇ ਕੀਤੇ ਹੋਏ ਵਾਅਦੇ ਉਹ ਪੂਰੇ ਨਾ ਕਰਨੇ, ਬਹੁਤ ਸਾਰੇ ਮਸਲੇ ਆ ਜਿਹਨਾਂ ਨੂੰ ਲੈ ਕੇ ਲੋਕਾਂ ਵਿੱਚ ਜਾਵਾਂਗੇ। ਔਰ ਜਿੰਨਾ ਸਮਾਂ ਮੈਨੂੰ ਹੁਣ ਮਿਲਿਆ, ਮੈਂ ਲੋਕਾਂ 'ਚ ਗਿਆ ਤੇ ਬਹੁਤ ਵੱਡਾ ਹੁੰਗਾਰਾ ਲੋਕਾਂ ਦਾ ਮਿਲ ਰਿਹਾ ਤੇ ਲੋਕ ਉਹਨੇ ਦੇਖ ਲਿਆ, ਸਰਕਾਰ ਕਾਂਗਰਸ ਦੀ ਵੀ ਦੇਖ ਲਈ, ਬੀਜੇਪੀ ਦੀ ਵੀ ਦੇਖ ਲਈ ਤੇ ਆਮ ਆਦਮੀ ਪਾਰਟੀ ਵੀ ਦੇਖ ਲਈ। ਔਰ ਮੈਂ ਸਮਝਦਾ ਮੈਂ ਅਕਾਲੀ ਦਲ ਬਹੁਤ ਇਹਨਾਂ ਦਿਨਾਂ ਦੇ ਵਿੱਚ ਸਟਰੋਂਗ ਹੈ, ਤਕੜਾ ਆ, ਇੱਕ ਵੱਡਾ ਹੁੰਗਾਰਾ ਲੋਕਾਂ ਦਾ ਮਿਲ ਰਿਹਾ।
ਕੰਪੀਟੀਸ਼ਨ ਕਿਹਨਾਂ ਮੰਨਦੇ ਹੋ ਸਰ?
ਹੈ ਨਹੀਂ ਕਿਸੇ ਦਾ ਵੀ। ਜਿਨ੍ਹਾਂ ਨੂੰ ਲੋਕ ਕਾਗਜ਼ ਨਹੀਂ ਭਰਨ ਦਿੰਦੇ, ਆਉਣ ਨਹੀਂ ਦਿੰਦੇ, ਲੋਕ ਘਿਰਾਓ ਘਿਰਾਓ ਕਰਦੇ ਆ, ਜਿਹਨਾਂ ਦੇ ਪਿੰਡਾਂ ਵਿੱਚ ਨਹੀਂ ਵੜਨ ਦਿੰਦੇ, ਤੇ ਉਹਨਾਂ ਨਾਲ ਕੰਪੀਟੀਸ਼ਨ ਕੀ ਹੋ ਸਕਦਾ? ਇੱਕ ਮਿੰਟ, ਦਲ ਬਦਲੂ ਜਿਹੜੇ ਲੋਕ ਆ, ਜਿਹੜੇ ਰਾਤ ਨੂੰ ਕਿਸੇ ਹੋਰ ਪਾਰਟੀ ਸੌਂਦੇ ਆ, ਸਵੇਰ ਨੂੰ ਕਿਸੇ ਹੋਰ ਪਾਰਟੀ 'ਚ ਉੱਠਦੇ ਆ, ਆਪਣੀ ਖੱਲ ਬਚਾਉਣ ਦੀ ਖਾਤਰ ਆਪਣੇ ਲੋਕਾਂ ਨਾਲ ਬੇਵਫਾਈ ਕਰਦੇ ਆ, ਉਹਨਾਂ ਨਾਲ ਮੁਕਾਬਲਾ ਕੀ ਹੋ ਸਕਦਾ? ਦੇਖੋ, ਅੱਜ ਬੜੀ ਮੇਰੇ ਵਾਸਤੇ ਖੁਸ਼ੀ ਦਾ ਇਹ ਦਿਨ ਵਾ ਕਿ ਮੈਨੂੰ ਲੰਬੀ ਸਿਆਸਤ ਤੋਂ ਬਾਅਦ ਅੱਜ ਪਾਰਲੀਮੈਂਟ ਦੀ ਨਾਮਜ਼ਦਗੀ ਦਾ ਮੌਕਾ ਮਿਲਿਆ ਔਰ ਜੋ ਮੈਂ ਮਹਿਸੂਸ ਕਰ ਰਿਹਾ ਕਿ ਅੱਜ ਦੇਸ਼ ਦੀ ਜਿਹੜੀ ਨਵੀਂ ਸਰਕਾਰ ਲੋਕ ਚੁਣਨਾ ਚਾਹੁੰਦੇ ਆ, ਉਹ ਬੜੇ ਮਸਲੇ ਨੇ ਦੇਸ਼ ਦੇ ਅੰਦਰ ਜਿਨ੍ਹਾਂ ਦਾ ਮੌਜੂਦਾ ਸਰਕਾਰਾਂ ਹੱਲ ਨਹੀਂ ਕਰ ਸਕੀਆਂ। ਪੰਜਾਬ ਦੇ ਬੜੇ ਮਸਲੇ ਨੇ, ਉਹਨਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਵਿਚਰਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਜਿਹੜੀ ਪੰਜਾਬ ਦੀ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਪਹਿਲਾਂ ਤੋਂ ਪੰਜਾਬ ਲਈ ਕੀਤੇ ਹੋਏ ਕਾਰਜ ਵਾ ਜਾਂ ਪੰਜਾਬ ਲਈ ਵਫਾਦਾਰੀ ਆ ਜਾਂ ਜਿਹੜੀ ਅਸੀਂ ਬਾਕੀ ਪਾਰਟੀਆਂ ਜੋ ਅੱਜ ਧੱਕੇ ਕਰ ਰਹੀਆਂ, ਇਨਸਾਫ ਨਹੀਂ ਮਿਲ ਰਿਹਾ, ਲਾਅ ਐਂਡ ਆਰਡਰ ਹੈ ਕੋਈ ਨਹੀਂ ਔਰ ਸੈਂਟਰ ਗੌਰਮੈਂਟ ਕਿਤੇ ਨਾ ਕਿਤੇ ਪੰਜਾਬ ਦੀ ਸਾਡੇ ਧਾਰਮਿਕ ਮਸਲਿਆਂ ਵਿੱਚ ਦਖਲਅੰਦਾਜ਼ੀਆਂ, ਜਿਹੜੇ ਹੋਰ ਸਾਡੇ ਕੀਤੇ ਹੋਏ ਵਾਅਦੇ ਉਹ ਪੂਰੇ ਨਾ ਕਰਨੇ, ਬਹੁਤ ਸਾਰੇ ਮਸਲੇ ਆ ਜਿਹਨਾਂ ਨੂੰ ਲੈ ਕੇ ਲੋਕਾਂ ਵਿੱਚ ਜਾਵਾਂਗੇ। ਔਰ ਜਿੰਨਾ ਸਮਾਂ ਮੈਨੂੰ ਹੁਣ ਮਿਲਿਆ, ਮੈਂ ਲੋਕਾਂ 'ਚ ਗਿਆ ਤੇ ਬਹੁਤ ਵੱਡਾ ਹੁੰਗਾਰਾ ਲੋਕਾਂ ਦਾ ਮਿਲ ਰਿਹਾ ਤੇ ਲੋਕ ਉਹਨੇ ਦੇਖ ਲਿਆ, ਸਰਕਾਰ ਕਾਂਗਰਸ ਦੀ ਵੀ ਦੇਖ ਲਈ, ਬੀਜੇਪੀ ਦੀ ਵੀ ਦੇਖ ਲਈ ਤੇ ਆਮ ਆਦਮੀ ਪਾਰਟੀ ਵੀ ਦੇਖ ਲਈ। ਔਰ ਮੈਂ ਸਮਝਦਾ ਮੈਂ ਅਕਾਲੀ ਦਲ ਬਹੁਤ ਇਹਨਾਂ ਦਿਨਾਂ ਦੇ ਵਿੱਚ ਸਟਰੋਂਗ ਹੈ, ਤਕੜਾ ਆ, ਇੱਕ ਵੱਡਾ ਹੁੰਗਾਰਾ ਲੋਕਾਂ ਦਾ ਮਿਲ ਰਿਹਾ।
ਕੰਪੀਟੀਸ਼ਨ ਕਿਹਨਾਂ ਮੰਨਦੇ ਹੋ ਸਰ?
ਹੈ ਨਹੀਂ ਕਿਸੇ ਦਾ ਵੀ। ਜਿਨ੍ਹਾਂ ਨੂੰ ਲੋਕ ਕਾਗਜ਼ ਨਹੀਂ ਭਰਨ ਦਿੰਦੇ, ਆਉਣ ਨਹੀਂ ਦਿੰਦੇ, ਲੋਕ ਘਿਰਾਓ ਘਿਰਾਓ ਕਰਦੇ ਆ, ਜਿਹਨਾਂ ਦੇ ਪਿੰਡਾਂ ਵਿੱਚ ਨਹੀਂ ਵੜਨ ਦਿੰਦੇ, ਤੇ ਉਹਨਾਂ ਨਾਲ ਕੰਪੀਟੀਸ਼ਨ ਕੀ ਹੋ ਸਕਦਾ? ਇੱਕ ਮਿੰਟ, ਦਲ ਬਦਲੂ ਜਿਹੜੇ ਲੋਕ ਆ, ਜਿਹੜੇ ਰਾਤ ਨੂੰ ਕਿਸੇ ਹੋਰ ਪਾਰਟੀ ਸੌਂਦੇ ਆ, ਸਵੇਰ ਨੂੰ ਕਿਸੇ ਹੋਰ ਪਾਰਟੀ 'ਚ ਉੱਠਦੇ ਆ, ਆਪਣੀ ਖੱਲ ਬਚਾਉਣ ਦੀ ਖਾਤਰ ਆਪਣੇ ਲੋਕਾਂ ਨਾਲ ਬੇਵਫਾਈ ਕਰਦੇ ਆ, ਉਹਨਾਂ ਨਾਲ ਮੁਕਾਬਲਾ ਕੀ ਹੋ ਸਕਦਾ?